ਡੇਰਾਬਾਸੀ ਦੇ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਨੇ ਲਾਲ ਲੂਦੀ ਅਨਾਜ ਮੰਡੀ ਦੇ ਵਿੱਚ ਪਹੁੰਚ ਕੇ ਸੀਜ਼ਨ 2 ਪਹਿਲੇ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਕਿਸਾਨ ਭਰਾਵਾਂ ਨੂੰ ਵਧਾਈ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਸਰਕਾਰ ਦੁਆਰਾ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਸਾਡੀ ਮਕਸਦ ਜਿਹੜਾ ਸਰਕਾਰ ਦਾ ਮਕਸਦ ਹੈ ਕਿ ਕਿਸੇ ਵੀ ਕਿਸਾਨ ਨੂੰ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਏਗਾ ਇਸ ਮੌਕੇ ਤੇ ਡੀਐਮ ਡੇਰਾਬਾਸੀ ਸਿਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਆਰਟੀ ਐਸੋਸੀਏਸ਼ਨ ਆਮ ਆਦਮੀ ਪਾਰਟੀ ਦੀ ਸਮੁੱਝੀ ਜਿਹੜੀ ਕੀ ਟੀਮ ਉੱਚੇ-ਚੇ ਤੌਰ ਤੇ ਇਸ ਮੌਕੇ ਤੇ ਮੌਜੂਦ ਸੀ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਕੇ ਝੋਨੇ ਦੀ ਜਿਹੜੀ ਆਖਰੀ ਕਰਵਾਈ ਜੀ ਜੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ ਜਿੰਨੇ ਨੇ ਟੀਮ ਹੈ ਔਰ ਮੈਂ ਅੱਜ ਇੱਕ ਹੋਰ ਵੀ ਔੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ ਮੇਰੇ ਹਲਕੇ ਦਾ ਦਾ ਲਾੜੂ ਮੰਡੀ ਉਹ ਮੰਡੀ ਆ ਜਿਹੜੀ ਜੇਰਾਪਸੇ ਹਲਕੇ ਸਭ ਤੋਂ ਜ਼ਿਆਦਾ ਨਾਲ ਸਵਾਲਦੀ ਆ ਔਰ ਮੈਂ ਖਾੜਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਨੂੰ ਮੇਰੇ ਨੂੰ ਮੇਰੇ ਸਬੰਧਤ ਅਫਸਰਾਂ ਵੱਲੋਂ ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਫੋਨ ਕਰਕੇ ਆਪਣੇ ਕੰਮ ਕਰਾਓ ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜਿਹੜੀ ਲੇਟ ਵੱਢ ਲੋ ਹਾਲਾਤ ਠੀਕ ਹੈ ਮੌਸਮ ਵੀ ਦੋ ਦਿਨਾਂ ਠੀਕ ਹੋ ਜਾਣਾ ਗਿੱਲਾ ਝੋਨਾ ਲੈ ਕੇ ਆਵਾਂਗੇ ਉਹ ਥੱਲੇ ਸੈਲਰਾਂ ਦਾ ਨੁਕਸਾਨ ਆੜਤੀਆਂ ਦਾ ਨੁਕਸਾਨ ਸਾਡਾ ਵੀ ਨੁਕਸਾਨ ਜਦੋਂ ਗਿੱਲੀ ਜਿਹੜੀ ਫਿਰ ਵੱਢ ਕੇ ਲੈ ਕੇ ਆਉਨੇ ਆ ਕਾਰਨ ਕਿ ਜੇ ਹਰਾ ਦਾਣਾ ਬੜੀ ਜਲਦੀ ਸੁੱਕ ਗਿਆ ਉਹ ਵੇਤ ਘਟਦਾ ਆਪਾਂ ਜੇ ਦੋ ਚਾਰ ਦਿਨ ਠਹਿਰ ਕੇ ਵੱਢ ਤੌਦਨ ਰਕੀਏ ਸਾਰਾ 2 ਕੁਇੰਟਲ ਪਰ ਇੱਕੜ ਦਾ ਫਰਕ ਛਾੜਦਾ ਫਰਕ ਪਊਗਾ ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵੜਾ ਲੰਨੇ ਆ ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਆ ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਨ੍ਹਾਂ ਦੀ ਦੇਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿਤੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਆ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ 2300 99 ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ ਔਰ ਮੈਂ ਸਾਰੇ ਅੱਜ ਪਹਿਲੇ ਦਿਨ ਨੇ ਨਾ ਆ ਲਿਖਿਆ ਬਲਵਿੰਦਰ ਸਿੰਘ ਜੀ ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ ਹੈ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ ਇਹ ਗੋ ਜਮੀਨਾਂ ਲੈਣ ਬੱਚਿਆਂ ਦੇ ਵਿਆਹ ਕਰਨ ਖੁਸ਼ੀ ਦੇ ਨਾਲ ਇੰਜੋਏ ਕਰਨ ਬਹੁਤ ਬਹੁਤ ਧੰਨਵਾਦ